ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਤੋਂ 2-3 ਦਿਨ ਪਹਿਲਾਂ ਆਪਾਂ ਨੇ ਆਪਣੀ ਬਾਈਕ ਦੀ ਇੱਕ ਰੀਲ ਪਾਈ ਸੀ, ਵੀਡੀਓ ਪਾਈ ਸੀ ਜਾਵਾ ਜੋ ਹੈ ਕਿ bobber 42 ਦੀ, ਠੀਕ ਹੈ। ਤੇ ਉਸ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਆਪਾਂ ਪ੍ਰੋਪਰ ਇਹਦਾ ਕੰਮ ਕਰਵਾ ਲਈਏ, ਮੋਡੀਫਿਕੇਸ਼ਨ ਜਿਹੜਾ ਵੀ ਕੰਮ ਰਹਿ ਗਿਆ ਸੀ, ਤੇ ਆਪਾਂ ਫੁੱਲ ਵੀਡੀਓ ਪਾਵਾਂਗੇ ਕਿ ਇਹਦੇ 'ਚ ਕੀ ਕਮੀਆਂ ਨੇ, ਕੀ ਖਾਸੀਅਤ ਹੈ, ਆਪਾਂ ਸਾਰਾ ਕੁਝ ਦੱਸਾਂਗੇ। ਤੇ ਆਪਾਂ ਹੁਣ ਆਏ ਆ, ਆਪਾਂ ਆਪਣੇ ਜੋ ਬਾਈਕ ਦੀ ਸਾਰਾ ਕੰਪਲੀਟ ਕੰਮ ਕਰਵਾ ਲਿਆ। ਸਭ ਤੋਂ ਪਹਿਲਾਂ ਤੁਸੀਂ ਆ ਧਿਆਨ ਮਾਰੋ, ਮੈਂ ਵੀਡੀਓ ਦੇ ਵਿੱਚ ਵੀ ਚਲਾ ਰਿਹਾ ਤੇ ਸਾਰੀ ਆਲੇ ਦੁਆਲੇ ਬਾਈਕ ਤੁਸੀਂ ਦੇਖੋ, ਠੀਕ ਹੈ। ਤੇ ਬਾਕੀ ਯਾਰ ਮੈਨੂੰ ਪਰਸਨਲੀ ਬਹੁਤ ਘੈਂਟ ਲੱਗੀ ਬਾਈਕ, ਅਸੀਂ ਚਲਾ ਰਹੇ ਹਾਂ 3-4 ਦਿਨ ਤੋਂ ਹਨਾ, ਤਾਂ ਵਧੀਆ ਲੱਗ ਰਿਹਾ। ਤੇ ਹੁਣ ਆਪਾਂ ਤੁਹਾਨੂੰ ਇਹਦੀਆਂ ਜਿਹੜੇ ਫੀਚਰਸ ਨੇ ਸਾਰੇ ਆਪਾਂ ਇੱਕ ਇੱਕ ਕਰਕੇ ਦਿਖਾਵਾਂਗੇ, ਵੀਡੀਓ ਦੇ ਨਾਲ ਬਣੇ ਰਹੋ। ਤੇ ਜਿਨ੍ਹਾਂ ਨੂੰ ਵੀ Java bike ਪਸੰਦ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਲੱਗਿਆ, ਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰ ਲਿਓ ਕਿਉਂਕਿ ਅੱਗੇ ਅੱਗੇ ਆਪਾਂ ਬਹੁਤ ਕੁਝ ਲੈ ਕੇ ਆਵਾਂਗੇ ਇੱਦਾਂ। ਹਾਂ ਸਾਹਿਲ, ਕੀ ਹਾਲ ਨੇ?
ਬਸ ਵਧੀਆ ਵੀਰ।
ਵਧੀਆ, ਠੀਕ ਹੈ। ਤੇ ਆਪਾਂ ਨੇ ਨਾ ਆਪਣੇ ਪੇਜ ਤੇ ਰੀਲ ਪਾਈ ਸੀ ਨਾ ਆਪਣੇ ਬਾਈਕ ਦੀ, ਤੇ ਹੁਣ ਸਾਰਿਆਂ ਨੂੰ ਦੱਸ ਤੂੰ ਇਹਦੇ ਵਿੱਚ ਮਤਲਬ ਕੀ ਕੁਝ ਖਾਸੀਅਤ ਹੈ, ਕੀ ਕੁਝ ਹੈ ਤੇ ਆਪਾਂ ਨੂੰ ਕਿੰਨੇ ਦਾ ਪਿਆ ਇਹ।
ਜ਼ਰੂਰ ਜ਼ਰੂਰ ਵੀਰ, ਵੈਸੇ ਤਾਂ ਇਹ ਬਾਈਕ ਹੈਗਾ 2,20,000 ਦਾ, 20 ਤੋਂ 30,000 ਤੱਕ ਦਾ ਪੈ ਜਾਂਦਾ ਸ਼ੋਰੂਮ ਪ੍ਰਾਈਸ।
ਹਾਂਜੀ, ਓਕੇ, ਯਾਨੀ ਕਿ ਸ਼ੋਰੂਮ ਪ੍ਰਾਈਸ ਆਪਾਂ ਦੱਸ ਰਹੇ ਹਾਂ ਤੁਹਾਨੂੰ 2,20,000 ਦਾ ਪੈ ਜਾਂਦਾ ਇਹ।
ਤੇ ਬਾਕੀ ਐਕਸ ਸ਼ੋਰੂਮ ਪ੍ਰਾਈਸ ਬਹੁਤ ਜ਼ਿਆਦਾ ਇਹਦੇ ਵਿੱਚ ਫੀਚਰਸ ਨੇ, ਬਹੁਤ ਜ਼ਿਆਦਾ ਇਹਦੇ ਵਿੱਚ ਜਿਹੜੀਆਂ ਇੰਸ਼ੋਰੈਂਸ ਪਾਲਿਸੀਜ਼ ਦੇ ਨਾਲ ਨਾਲ ਕੰਪਨੀ ਵੱਲੋਂ ਪਾਲਿਸੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਤਾਂ ਕਰਕੇ ਇਹ 2,77,000 ਦਾ ਪਿਆ।
ਹਾਂਜੀ, ਓਕੇ। ਤੇ ਮੈਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਪੁੱਛਣਾ ਚਾਹੁੰਦਾ, ਮਤਲਬ ਆਪਾਂ ਲੈ ਤਾਂ ਲਿਆ bobber 42 ਦਾ, bobber 42 ਨਾਮ ਕਿਉਂ ਪਿਆ?
bobber 42 ਨਾਮ ਕਿਉਂ ਪਿਆ? ਇਹ ਪਹਿਲਾਂ ਮਿਸਟਰੀ ਸੀਗੀ, ਠੀਕ ਹੈ, ਕਿ ਜਾਵਾ ਨੇ ਬਾਈਕ ਕੱਢਤੀ ਤੇ bobber 42 ਨਾਮ ਦਿੱਤਾ ਹਨਾ, ਕਿਉਂ?
ਓਕੇ ਓਕੇ।
ਫਿਰ ਬਾਅਦ ਚ ਪਤਾ ਲੱਗਿਆ ਇਹ ਜਿਹੜੀ ਬਾਈਕ ਸੀਗੀ ਨਾ ਜਾਵਾ, ਇਹ ਵਰਲਡ ਵਾਰ 2 ਚ ਯੂਜ਼ ਕੀਤੀ ਜਾਂਦੀ ਸੀਗੀ।
ਵਰਲਡ ਵਾਰ 2 ਯਾਨੀ ਕਿ ਜਿਹੜਾ ਵਿਸ਼ਵ ਯੁੱਧ 2 ਹੋਇਆ ਸੀ।
ਦੋ ਹੋਇਆ ਸੀ।
ਠੀਕ ਹੈ,
ਕਿਉਂ? ਉਹਦੇ ਚ ਕੀ ਹੁੰਦਾ ਸੀਗਾ, ਉਰੇ ਬੰਦੂਕ ਹੁੰਦੀ ਸੀਗੀ, ਪਿੱਛੇ ਬੰਦੇ ਨੇ ਗੋਲੀਆਂ ਵਾਲੀ ਟੈਂਕੀ ਟੰਗੀ ਹੁੰਦੀ ਸੀਗੀ ਔਰ ਉਹ ਫਾਇਰ ਕਰਦਾ ਹੁੰਦਾ ਸੀਗਾ, ਇੱਧਰ ਚਲਾਉਂਦੇ ਚਲਾਉਂਦੇ ਫਾਇਰ ਕਰਦਾ ਹੁੰਦਾ ਸੀ।
ਹਾਂ, ਠੀਕ ਹੈ, ਹਾਂ ਹਾਂ ਹਾਂ, ਜਾਨਾਂ ਚਲਾਉਂਦੇ ਚਲਾਉਂਦੇ ਫਾਇਰ। ਓਕੇ, ਤਾਂ ਹੀ bobber 2 ਯਾਨੀ ਕਿ ਵਰਲਡ ਵਾਰ 2।
bobber 40, ਬਿਲਕੁਲ।
ਓਕੇ, ਠੀਕ ਹੈ, ਠੀਕ ਹੈ।
ਔਰ ਇਹਦੇ ਤਾਂ ਹੀ ਦਿੱਤਾ ਵੀ ਹੋਇਆ original Jawa since 1929,
ਆਹ ਦਿਖਾਓ ਕੈਮਰਾਮੈਨ ਸਾਹਿਬ, ਠੀਕ ਹੈ, ਆਹ ਦਿਖਾਓ ਤੁਸੀਂ ਓਰੀਜਨਲ ਜਾਵਾ,
1929 ਚ ਜਦ ਵਰਲਡ ਵਾਰ ਦੇ ਟਾਈਮ।
ਯਾਨੀ ਕਿ ਆਪਾਂ ਇਹ ਤਾਂ ਕਹਿ ਸਕਦੇ ਹਾਂ ਵਰਲਡ ਵਾਰ 2 99 ਚ ਹੋਈ ਸੀ। ਓਕੇ ਓਕੇ,
ਹਾਂਜੀ, ਉਸ ਟਾਈਮ ਜੇ ਚੱਲ ਰਹੀ ਸੀਗੀ ਐਂਡ ਉਸ ਟਾਈਮ ਯੂਜ਼ ਹੁੰਦੀ ਸੀਗੀ, ਇਸੇ ਲਈ ਇਹਦਾ ਨਾਮ bobber 42 ਪਿਆ।
ਠੀਕ ਹੈ, ਠੀਕ ਹੈ। ਤੇ ਓਕੇ, ਠੀਕ ਹੈ। ਦਰਸ਼ਕੋ, ਤੁਹਾਨੂੰ ਮੈਨੂੰ ਵੀ ਇਹ ਗੱਲ ਪਹਿਲੀ ਵਾਰ ਪਤਾ ਲੱਗੀ ਹੈ ਕਿਉਂਕਿ ਮੈਂ ਖੁਦ ਨਹੀਂ ਗਿਆ ਸੀ ਉਸ ਟਾਈਮ, ਮੈਨੂੰ ਕੰਮ ਸੀ, ਮੈਂ ਬਾਈ ਨੂੰ ਭੇਜਤਾ ਸੀ, ਮੈਂ ਕਿਹਾ ਯਾਰ ਤੂੰ ਜਾ ਕੇ ਆ। ਅਸੀਂ ਮਤਲਬ ਇਕੱਠੇ ਹੀ ਰਹਿੰਦੇ ਹਾਂ ਇੱਥੇ, ਇਕੱਠੇ ਹੁੰਦੇ ਹਾਂ। ਤੇ ਬਾਕੀ ਇਹਦੀਆਂ ਜਿਹੜੇ ਫੀਚਰਸ ਨੇ ਸਾਰੇ ਆਪਾਂ ਵਿਸਤਾਰ ਨਾਲ ਦੱਸ ਦਈਏ ਦਰਸ਼ਕਾਂ ਨੂੰ।
ਜ਼ਰੂਰ ਜ਼ਰੂਰ ਭਾਜੀ।
ਹਾਂ, ਤੇ
ਹੁਣ ਇਸ ਮੇਨ ਗੱਲ ਆ, ਪਹਿਲਾਂ ਆਪਾਂ ਆਉਂਦੇ ਆ ਇੰਜਣ।
ਹਾਂ,
ਠੀਕ ਹੈ, ਇਹ ਹੈਗਾ ਅਪਰੋਕਸੀਮੇਟਲੀ 342 ਸੀਸੀ, 350 ਸੀਸੀ ਪੂਰਾ ਨਹੀਂ ਹੈਗਾ, ਪਰ ਪੂਰਾ ਇੰਜਨ ਓਪਨ ਹੈ।
ਓਕੇ ਓਕੇ,
ਠੀਕ ਹੈ, ਹਾਂਜੀ।
342 ਸੀਸੀ। ਓਕੇ,
ਐਂਡ ਇਹਦੇ ਵਿੱਚ 6 ਸਿਲੰਡਰ, ਮਤਲਬ ਕਿ 6 ਗੇਅਰ ਵਾਲਾ ਹੈ।
ਠੀਕ ਹੈ, ਠੀਕ ਹੈ।
ਠੀਕ ਹੈ, ਇਹਦੇ ਇਸ 6 ਗੇਅਰਾਂ ਕਰਕੇ ਹੀ ਇਹਦੇ ਵਿੱਚ ਆਪਣੇ ਕੋਲ ਹੈਗਾ ਐਗਜ਼ੌਸਟ।
ਆਹ ਨੇੜੇ ਦਿਖਾ ਦਿਓ ਜੀ। ਓਕੇ।
ਇਸ ਐਗਜ਼ੌਸਟ ਲੱਗਿਆ, ਲਿਕੁਇਡ ਕੂਲ ਹੈਗਾ ਇਹ।
ਠੀਕ ਹੈ।
ਜਿੰਨਾ ਵੀ ਇੰਜਨ ਗਰਮ ਹੁੰਦਾ ਹੈ, ਨਾਲ ਦੀ ਨਾਲ ਠੰਡਾ ਕਰ ਦਿੰਦਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਜਿਹੜੇ ਔਰ ਪੁਰਾਣੇ ਜਿਹੜਾ ਉਹ ਹੈ ਜਾਵਾ 40 ਬੋਬਰ ਹੈ 42, ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਚੇਂਜਸ ਲੈ ਕੇ ਆਏ ਨੇ।
ਹੂੰ ਹੂੰ ਹੂੰ।
ਸਭ ਤੋਂ ਪਹਿਲਾਂ ਹੈਗਾ ਮੀਟਰ।
ਮੀਟਰ।
ਠੀਕ ਹੈ, ਪਹਿਲਾਂ ਇਹਨਾਂ ਦਾ ਇੱਕ ਪ੍ਰੋਪਰ ਪੁਰਾਣੀ ਸ਼ੇਪ ਵਾਲਾ ਸੀਗਾ, ਬਟ ਹੁਣ ਡਿਜੀਟਲ ਮੀਟਰ ਦੇ ਨਾਲ ਹੈ।
ਹੂੰ ਹੂੰ। ਠੀਕ ਹੈ।
ਠੀਕ ਹੈ, LED lights ਆ ਗਈਆਂ ਨੇ ਫਰੰਟ ਤੋਂ।
ਹੂੰ ਹੂੰ। ਓਕੇ।
ਠੀਕ ਹੈ।
ਆ ਮੀਟਰ ਇੱਕ ਵਾਰੀ ਕੈਮਰਾਮੈਨ ਸਾਹਿਬ ਮੀਟਰ ਦਿਖਾ ਦਿਓ ਇੱਕ ਵਾਰ ਦਰਸ਼ਕਾਂ ਨੂੰ। ਆ ਦੇਖੋ ਤੁਸੀਂ ਜੀ।
ਇਹ ਸਾਰਾ ਡਿਜੀਟਲ ਮੀਟਰ ਆ।
ਠੀਕ ਹੈ, ਇਹ ਸਾਰਾ ਡਿਜੀਟਲ ਮੀਟਰ ਆ ਗਿਆ ਜਿਹੜਾ ਹੁਣ ਆ ਗਿਆ ਨਾ।
ਬਿਲਕੁਲ।
ਠੀਕ ਹੈ, ਤੇ ਲਾਈਟਸ ਵਗੈਰਾ, ਲਾਈਟਸ ਦਿਖਾ ਦਿਓ ਜੀ।
ਲਾਈਟਸ ਦੀ ਸਾਰੀ LED lights ਨੇ।
LED lights ਆ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਔਰ ਉਸ ਤੋਂ ਇਲਾਵਾ ਵੀ ਜਿਹੜੇ ਇਹਦੇ ਜਿਹੜੇ ਕੀ ਹੈ, ਸਭ ਤੋਂ ਵਧੀਆ ਚੀਜ਼ ਮੈਨੂੰ ਅੱਛੀ ਲੱਗਦੀ ਸੀਗੀ, ਇਹਦੀ ਕੀ ਹਮੇਸ਼ਾ ਜਿਹੜੀ ਥੱਲੇ ਲੱਗਦੀ ਹੈ, ਜਿਵੇਂ Harley ਨੂੰ ਲੱਗਦੀ ਹੈ।
ਹਾਂਜੀ ਹਾਂਜੀ।
ਔਰ ਇਹ ਬਜਟ ਬਾਈਕ ਹੈ ਜਿਹੜਾ ਹੁਣ ਹਰ ਕੋਈ ਅਫੋਰਡ ਕਰ ਸਕਦਾ।
ਹਾਂ, ਠੀਕ ਹੈ।
ਮੰਨਦਾ 2 ਲੱਖ ਹੈਗੀ ਆ, ਬਟ ਇਹ ਹੈ ਕਿ ਜਿਵੇਂ ਅੱਗੇ ਹੁੰਦਾ ਸੀ ਕਿ Harley ਸਿਰਫ 4 ਲੱਖ 4.5 ਲੱਖ ਤੋਂ ਸ਼ੁਰੂ ਹੁੰਦੀ ਸੀ, ਅੱਜ ਵੀ 5-6 ਲੱਖ ਤੋਂ ਸ਼ੁਰੂ ਹੁੰਦੀ ਹੈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਅੱਜ ਵੀ 5-6 ਲੱਖ ਤੋਂ ਹੈਗੀ ਆ, ਬਿਲਕੁਲ।
ਬਟ ਇਹ ਹੈ ਜਿਹੜੀ ਬਾਈਕ ਇਹ 2 ਲੱਖ 20 ਹਜ਼ਾਰ 30 ਹਜ਼ਾਰ ਤੋਂ ਸ਼ੁਰੂ, ਸ਼ੋਰੂਮ ਪ੍ਰਾਈਸ ਤੋਂ ਸ਼ੁਰੂ ਹੋ ਜਾਂਦੀ ਹੈ।
20,000 ਤੋਂ ਜਿਹੜਾ ਸ਼ੋਰੂਮ ਪ੍ਰਾਈਜ਼ ਹੈ। ਹੂੰ।
ਠੀਕ ਹੈ ਜੀ।
ਓਕੇ। ਤੇ
ਤੇ ਹੁਣ ਆ ਜੀ ਇਹ ਬਾਈ ਜੀ ਇਹਦੀ ਫਰਦਰ ਫੀਚਰਸ ਦੇ ਉੱਤੇ।
ਹਾਂਜੀ ਹਾਂਜੀ।
ਠੀਕ ਹੈ, ਫਸਟ ਆਫ ਆਲ ਇਹਦੇ ਜਿਹੜੇ ਆਹ ਆਪਾਂ ਨੂੰ ਸਾਈਡ ਵਿਊ ਮਿਰਰਸ ਨੇ, ਠੀਕ ਹੈ, ਇਹ ਸਾਨੂੰ ਸਿਰਫ ਕੰਪਨੀ ਤੋਂ ਮਿਲਦੇ ਆ, ਕੰਪਨੀ ਤੋਂ ਬਾਹਰ ਨਹੀਂ ਮਿਲ ਸਕਦੇ ਹੈ।
ਹਾਂਜੀ। ਓਕੇ।
ਠੀਕ ਹੈ ਜੀ।
ਓਨਲੀ ਕੰਪਨੀ ਤੋਂ ਪ੍ਰੋਵਾਈਡ ਕੀਤੇ ਜਾਂਦੇ ਆ ਬਸ।
ਬਿਲਕੁਲ।
ਠੀਕ ਹੈ ਜੀ।
ਔਰ ਇਸ ਐਕਸਟਰਾ ਚੀਜ਼ਾਂ ਨੇ ਆਪਣੇ ਕੋਲੇ ਚਾਰਜਿੰਗ ਫੈਸਿਲਿਟੀ ਦਿੱਤੀ ਹੈ ਇਸ 'ਚ ਅਲੱਗ,
ਹਾਂਜੀ। ਇਹ ਬਹੁਤ ਵਧੀਆ ਜਿਹੜਾ ਇਹ ਵੀ ਮੈਨੂੰ ਨਾ ਪਰਸਨਲੀ ਮੈਨੂੰ ਪਸੰਦ ਆਇਆ, ਬਹੁਤ ਵਧੀਆ ਕੀਤਾ ਹੋਇਆ ਚਾਰਜਿੰਗ ਪੁਆਇੰਟ ਜਿਹੜਾ ਦਿੱਤਾ ਹੈ। ਠੀਕ ਹੈ, ਪਲੱਗ ਦਿੱਤੇ ਹੋਏ ਨੇ ਇੱਥੇ, ਵਧੀਆ ਗੱਲ ਇਹ ਕੀਤੀ ਹੈ ਜੀ।
ਕਿਉਂਕਿ ਇਹਦੀ ਬੈਟਰੀ ਵੀ ਵੱਡੀ ਹੈ ਨਾ ਉਸ ਹਿਸਾਬ ਨਾਲ।
ਹਾਂ, ਬਿਲਕੁਲ ਬਿਲਕੁਲ।
ਵੈਸੇ ਆਂਦਾ ਹੈ ਸਿੰਗਲ ਸੀਟ ਦੇ ਅੰਦਰ, ਪਰ ਆਪਾਂ ਤੁਹਾਨੂੰ ਪਤਾ ਹੈ ਡਬਲ ਸੀਟ ਦੋਨਾਂ ਕਰਕੇ ਲਵਾਈ ਹੈ,
ਹਾਂਜੀ। ਅਸੀਂ ਦੋ ਜਾਣੇ ਆ, ਅਸੀਂ ਜਿੱਧਰ ਵੀ ਜਾਣਾ ਹੁੰਦਾ ਘੁੰਮਦੇ ਆ, ਅਸੀਂ ਦੋ ਜਾਣੇ ਆ।
ਦੋ ਜਣੇ, ਇਸ ਕਰਕੇ ਮੈਨੂੰ ਸੀਟ ਲਵਾਉਣੀ ਪਈ।
ਹਾਂ, ਬਿਲਕੁਲ।
ਠੀਕ ਹੈ ਨਾ। ਇਸ 'ਚ ਆਪਾਂ ਭਰਾ ਹੋਣਾ ਨੇ ਇਕੱਠੇ ਹੋ ਕਰਕੇ ਟਰੈਵਲ ਵੀ ਕਰਨਾ,
ਟਰੈਵਲ ਵਗੈਰਾ ਅੱਗੇ ਕਰਨਾ ਅਸੀਂ ਨੇ, ਤਾਂ ਹੀ ਇਹ ਜਾਵਾ ਲਿਆ ਅੱਗੇ ਵਾਸਤੇ, ਟਰੈਵਲ ਕਰਨ ਵਾਸਤੇ। ਤੇ ਇੱਕ ਆਹ ਆਪਾਂ ਦਿਖਾ ਦਈਏ ਜਿਹੜੇ ਆਹ ਚੀਜ਼ ਸੀ, ਸਾਨੂੰ ਇਹ ਚੀਜ਼ ਪਤਾ ਨਹੀਂ ਲੱਗੀ ਸੀ ਪਹਿਲਾਂ ਇਹ ਜੇ।
ਬਟ ਅਸੀਂ ਕਲੀਅਰ ਕੀਤਾ।
ਹਾਂ,
ਠੀਕ ਹੈ, ਇਹ ਜਿਹੜੀ ਹੈਗੀ ਨੇ ਅਪ ਐਂਡ ਡਾਊਨ ਕੀ, ਇਹ ਟਾਈਮ ਸੈੱਟ ਕਰਨ ਵਾਸਤੇ ਹੈ, ਇਹ ਮੋਡ ਔਰ ਉਹਦੇ ਵਾਸਤੇ ਸੈਟਿੰਗ ਵਾਸਤੇ ਹੈ,
ਸੈਟਿੰਗ ਵਾਸਤੇ, ਲਾਈਟਸ ਦੀ ਸੈਟਿੰਗ ਵਾਸਤੇ ਨਾ। ਹਾਂ, ਕਿਉਂਕਿ ਇਹ ਸਾਨੂੰ ਨਾ ਪਹਿਲਾਂ ਪਤਾ ਨਹੀਂ ਲੱਗਿਆ ਸੀ, ਅਸੀਂ ਫਿਰ YouTube ਤੇ ਸਰਚ ਕੀਤਾ ਸੀ, ਲਈ ਤਾਂ ਫਿਰਦੇ ਸੀ, ਬਟ ਸਾਨੂੰ ਇੰਨਾ ਪਤਾ ਨਹੀਂ ਲੱਗਿਆ ਸੀ ਇਹਦਾ।
ਲਾਈਟ ਦੀ ਸੈਟਿੰਗ ਵਾਸਤੇ। ਔਰ ਇਹਦੇ ਵਿੱਚ ਜਿਹੜਾ ਡਿੱਪਰ ਹੈ, ਹਾਈ ਬੀਮ ਹੈ, ਲੋ ਬੀਮ ਹੈ, ਇੱਥੇ ਆ ਜਦ ਆਪਾਂ ਇਹਨੂੰ ਉੱਪਰ ਕਰਾਂਗੇ ਹਾਈ ਬੀਮ ਤੇ ਹੈ, ਆ ਲੋ ਬੀਮ ਤੇ ਆ, ਡਿੱਪਰ ਯੂਜ਼ ਕਰਦੇ ਆ।
ਹੂੰ। ਹਾਂ। ਓਕੇ। ਠੀਕ ਹੈ। ਠੀਕ ਹੈ।
ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਦਿਖਾ ਵੀ ਦਵਾਂਗੇ ਦਰਸ਼ਕਾਂ ਨੂੰ।
ਓਕੇ।
ਆ ਦੇਖੋ,
ਹਾਂ ਬਿਲਕੁਲ, ਆਪਾਂ ਚਲਾ ਕੇ ਦਿਖਾ ਦਿੰਦੇ ਹਾਂ।
ਜਿਵੇਂ ਕਿ ਆਪਾਂ ਇਹਨੂੰ ਹਾਈ ਬੀਮ ਤੇ ਕੀਤਾ,
ਠੀਕ ਹੈ। ਨੀਚੇ ਹਾਈ ਬੀਮ ਤੇ ਹੋ ਗਿਆ, ਹਾਂ ਠੀਕ ਹੈ।
ਲੋ ਬੀਮ ਆ ਗਈ, ਆ ਡਿੱਪਰ ਆ ਗਿਆ।
ਬਟ ਕਿਉਂਕਿ ਦਿਨੇ ਨਾ, ਦਿਨੇ ਕਰਕੇ ਪਤਾ ਨਹੀਂ ਲੱਗ ਰਿਹਾ ਹੈਗਾ। ਆਪਾਂ ਇੱਕ ਕੋਸ਼ਿਸ਼ ਕਰੂੰਗਾ ਮੈਂ ਨਾਈਟ ਸ਼ਾਟ ਪਾ ਦਾਂ ਵੀਡੀਓ ਦੇ ਵਿੱਚ।
ਤੇ ਇੰਡੀਕੇਟਰ ਦੇ ਵਿੱਚ ਇਹਦੇ ਇੰਡੀਕੇਟਰ ਬੜੇ ਸਵੀਟ ਜਿਹੇ ਨੇ, ਛੋਟੇ ਜਿਹੇ।
ਠੀਕ। ਹਾਂ, ਇੱਕ ਤਾਂ ਪਿਆਰਾ ਜਿਹਾ ਸਾਈਜ਼ ਹੁੰਦਾ ਨਾ ਇੱਕ, ਮਤਲਬ ਜਮਾਂ ਪਿਆਰਾ ਜਿਹਾ ਸਾਈਜ਼ ਹੈ ਇੰਡੀਕੇਟਰ ਦਾ। ਤੇ ਫੋਰ ਫਲੈਸ਼ਰ ਵੀ ਹੈ ਨਾ ਇਹਦੇ ਚ?
ਇਹਦੇ ਵਿੱਚ ਫੋਰ ਫਲੈਸ਼ਰ ਵੀ ਹੈ ਕੰਪਨੀ ਵੱਲੋਂ। ਜਦ ਆਪਾਂ ਕਲਿੱਕ ਕਰਾਂਗੇ ਉਦੋਂ ਫੋਰ ਫਲੈਸ਼ਰ ਹੈ, ਉਹ ਆਹ ਵਾਲਾ ਸਵਿਚ ਹੈ।
ਹਾਂਜੀ, ਠੀਕ ਹੈ। ਕੰਪਨੀ ਵੱਲੋਂ ਫੋਰ ਫਲੈਸ਼ਰ ਸਵਿਚ ਦਿੱਤਾ ਹੋਇਆ। ਤੁਸੀਂ ਆ ਮਾੜਾ ਕੈਮਰਾਮੈਨ ਸਾਹਿਬ ਦਿਖਾ ਦਿਓ ਫੋਰ ਫਲੈਸ਼ਰ। ਤੇ ਆਹ ਦੇਖੋ ਤੁਸੀਂ, ਮਤਲਬ ਚਾਰੇ ਚੱਲ ਰਹੇ ਨੇ ਹਨਾ। ਪਹਿਲਾਂ ਕੀ ਹੁੰਦਾ ਸੀ ਆਪਣੇ ਪਿੰਡਾਂ ਦੇ ਵਿੱਚ, ਲਾਈਕ ਜਿਹੜੇ ਪੁਰਾਣੇ ਹੁੰਦੇ ਸੀ ਪਿੰਡਾਂ 'ਚ ਇੱਕ ਮਿਸਤਰੀ ਦਾ ਜੁਗਾੜ ਲਵਾਇਆ ਕਰਦੇ ਆਪਾਂ ਕਿ ਬਈ ਚਾਰੇ ਇਕੱਠੇ ਚੱਲਣੇ ਚਾਹੀਦੇ ਆ। ਆ ਇਹਦੇ ਵਿੱਚ ਕੰਪਨੀ ਵੱਲੋਂ ਹੀ ਦੇ ਦੇ ਫੋਰ ਫਲੈਸ਼ਰ ਦੇਖੋ।
ਬਿਲਕੁਲ। ਅੱਜ ਕੱਲ ਦੇ ਜਿੰਨੇ ਵੀ ਬਾਈਕਸ ਆ ਰਹੇ ਆ, ਮੋਸਟ ਆਫ the bikes ਜਿਹੜੇ ਹਾਈ ਪ੍ਰਾਇੋਰਟੀ ਵਾਲੇ ਨੇ, ਠੀਕ ਹੈ, ਇੱਕ ਲਗਜ਼ਰੀ ਬਾਈਕਸ ਨੇ, ਉਹ ਸਾਰਿਆਂ ਵਿੱਚ ਫੋਰ ਫਲੈਸ਼ਰ ਕੰਪਨੀ ਪ੍ਰੋਵਾਈਡਡ ਹੈ।
ਹਾਂਜੀ, ਬਿਲਕੁਲ।
ਦੂਜੀ ਗੱਲ ਹੁਣ ਆ ਜਾਈਏ ਇਹਦੀ ਮੇਨਟੇਨੈਂਸ ਤੇ।
ਹਾਂਜੀ,
ਜਿਹੜੀ ਕੰਪਨੀ ਕਹਿੰਦੀ ਹੈ ਇਹਦੀ ਮੇਨਟੇਨੈਂਸ 3000 ਤੱਕ ਦੀ ਹੈ, 3000 ਤੋਂ 3500 ਦੇ ਵਿੱਚ, ਠੀਕ ਹੈ ਜੀ।
ਓਕੇ।
ਔਰ ਉਸ ਤੋਂ ਇਲਾਵਾ, ਠੀਕ ਹੈ ਜੀ, ਇਹਦੇ ਵਿੱਚ ਬਾਕੀ ਜਿਹੜੀ ਫੈਸਿਲਿਟੀਜ਼ ਆ, ਪਿਛਲੀ ਵੀ ਡਿਸਕ ਬ੍ਰੇਕ ਹੈ, ਅਗਲੀ ਵੀ ਡਿਸਕ ਬ੍ਰੇਕ ਹੈ।
ਹਾਂ, ਆਹ ਦਿਖਾ ਦਿਓ ਮਾੜਾ, ਡਿਸਕ ਬ੍ਰੇਕ ਹੈ ਦੇਖੋ ਜਿਹੜਾ ਅੱਗੇ ਅੱਗੇ ਵੀ ਡਿਸਕ ਬ੍ਰੇਕ ਹੈ ਇਹਦੇ, ਤੇ ਪਿੱਛੇ ਆ ਜਾਓ ਜੀ ਕੈਮਰਾਮੈਨ ਸਾਹਿਬ, ਤੇ ਇੱਥੇ ਵੀ ਦੇਖੋ ਡਿਸਕ ਬ੍ਰੇਕ ਹੈ, ਠੀਕ ਹੈ ਜੀ। ਬਾਕੀ ਬਹੁਤ ਹੀ ਪਿਆਰਾ ਹੈ ਬਾਈ ਚਲਾਉਣ ਦੇ ਵਿੱਚ ਵੀ, ਠੀਕ ਹੈ, ਤੇ ਵੈਸੇ ਵੀ ਜਿਹੜਾ ਹੈਗਾ ਸਾਰਾ ਸਿਸਟਮ ਬੜਾ ਪਸੰਦ ਆਇਆ। ਔਰ ਇਹਦੇ 'ਚ ਮੈਨੂੰ ਜਿਹੜੀ ਪਰਸਨਲੀ ਕਮੀ ਲੱਗੀ ਹੈ, ਮੈਨੂੰ ਇੱਕੋ ਕਮੀ ਲੱਗੀ ਹੈ, ਜਿਹੜੀ ਕਿੱਕ ਨਹੀਂ ਹੈਗੀ ਹਨਾ।
ਹਾਂਜੀ,
ਆਪਾਂ ਨੂੰ ਕਿਉਂਕਿ ਆਪਾਂ ਪਿੰਡਾਂ ਤੋਂ ਬਿਲੋਂਗ ਕਰਦੇ ਹਾਂ ਬਾਈ ਹਨਾ, ਕਈ ਵਾਰੀ ਸੁੱਚ ਲੱਗੀ ਛੱਡ ਜੀ ਜਾਂ ਕੁਛ ਵੀ ਹੋ ਜਾਏ, ਬੈਟਰੀ ਡੈੱਡ ਹੋ ਜਾਏ, ਧੱਕਾ ਕੌਣ ਧੱਕਾ ਲਾਊਗਾ ਇਹਨੂੰ ਹਨਾ। ਮਤਲਬ ਮੈਨੂੰ ਹੋਰ ਕੋਈ ਕਮੀ ਨਹੀਂ ਇਹਦੇ ਵਿੱਚ ਲੱਗੀ, ਮੈਨੂੰ ਕਮੀ ਇਕੱਲੀ ਕਿੱਕ ਦੀ ਲੱਗੀ। ਕਿਉਂ ਬਾਈ? ਹਾਂ, ਮੈਨੂੰ ਇਕੱਲੀ ਇਹੀ ਕਮੀ ਲੱਗੀ ਬਸ, ਹੋਰ ਕੋਈ ਮੈਂ ਮਤਲਬ 3-4 ਦਿਨ ਹੋ ਗਏ ਸਾਨੂੰ ਚਲਾਉਂਦੇ ਨੂੰ, ਅਸੀਂ ਵੀਡੀਓ ਪਹਿਲਾਂ ਤਾਂ ਨਹੀਂ ਪਾਈ ਕਿ ਆਪਾਂ ਪਹਿਲਾਂ ਆਪ ਦੇਖਦੇ ਐਕਸਪੀਰੀਅੰਸ ਕਿੱਦਾਂ ਦਾ ਇਹਦਾ।
ਬਿਲਕੁਲ ਬਿਲਕੁਲ।
ਪਰ ਬਹੁਤ ਅੱਛਾ ਐਕਸਪੀਰੀਅੰਸ ਹੈ ਬਾਈ। ਕੰਪਨੀ ਨੂੰ ਕਹਿੰਦੀ ਹੈ ਕਿ 35 ਕਿਲੋਮੀਟਰ ਦੀ ਐਵਰੇਜ ਹੈ ਇਹਦੀ, ਪਰ ਅਸੀਂ ਨੇ 40 ਕੱਢੀ ਆਪਾਂ ਨੇ। ਹਾਂ, ਅਸੀਂ 40 42 ਦੀ ਐਵਰੇਜ ਕੱਢੀ ਹੈ ਇਹਦੀ।
40 42 ਦੀ ਕੱਢ ਰਹੇ ਆਪਾਂ। ਔਰ ਹੁਣ ਅਸੀਂ ਇਹਨੂੰ ਵੈਸੇ ਤੁਹਾਨੂੰ ਦਿਖਾ ਵੀ ਦਈਏ ਨੇੜਿਓਂ ਕਿ ਇੱਕ ਤਾਂ ਅਸੀਂ ਕੋਟਿੰਗ ਕਰਾਤੀ ਹੈ, ਠੀਕ ਹੈ, ਇਹ ਸੈਕਟਰ 21 ਚੋਂ ਕੋਟਿੰਗ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹਦੇ 'ਚ ਕੀ ਹੈ ਕਿ ਸਕ੍ਰੈਚ ਫ੍ਰੀ ਹੈ। ਉਸ ਤੋਂ ਬਾਅਦ ਇੱਥੇ ਵੀ ਅਸੀਂ ਪ੍ਰੋਪਰ ਬਲੈਕ ਟੇਪ ਕਰਾਈ ਹੋਈ ਹੈ ਤੇ ਆ ਵੀ ਸਾਰਾ ਕਵਰ ਕਰਾਤਾ।
ਟੇਪਿੰਗ ਕਰਵਾਈ ਆ।
ਇਹਦੇ 'ਚ ਐਡਵਾਂਟੇਜ ਇਹ ਹੈ ਕਿ ਇਹ ਤੇ ਸਕ੍ਰੈਚ ਨਹੀਂ ਪੈਣੇ ਤੇ ਇਹਨੂੰ ਇੱਕ ਅੱਛੀ ਲੁੱਕ ਨਾਲ ਰਹਿੰਦਾ, ਸਫਾਈ ਈਜ਼ੀਲੀ ਹੋ ਜਾਂਦੀ ਹੈ।
ਬਿਲਕੁਲ ਬਿਲਕੁਲ।
ਅਸੀਂ ਸਪੈਸ਼ਲੀ ਪਿਛਲੇ ਵਾਲੇ ਨੂੰ ਵੀ ਜਿਹੜਾ ਮਡ ਗਾਰਡ ਹੈ, ਇਹਨੂੰ ਵੀ ਕਵਰ ਕਰਵਾਇਆ ਇਸ ਲਈ।
ਠੀਕ ਹੈ, ਠੀਕ ਹੈ। ਦੇਖ ਲਓ ਤੁਸੀਂ ਬਾਕੀ ਨਾ ਬਾਈ ਸਾਰੇ ਧਿਆਨ ਨਾਲ, ਤੇ ਬਹੁਤ ਘੈਂਟ ਲੱਗਿਆ ਮੈਨੂੰ ਪਰਸਨਲੀ, ਬੜਾ ਘੈਂਟ ਲੱਗਿਆ ਸਾਨੂੰ। ਤੇ ਬਾਕੀ
ਬਾਕੀ ਅਸੀਂ ਤੁਹਾਨੂੰ ਇੱਕ ਡਰਾਈਵ ਵੀ ਦਿਖਾਵਾਂਗੇ ਹੁਣੇ, ਰਾਈਡ ਕਰਕੇ ਦਿਖਾਵਾਂਗੇ ਤਾਂ ਕਿ ਤੁਸੀਂ ਇਹਨੂੰ ਜ਼ਰੂਰ ਉਹ ਕਰੋ।
ਹਾਂ, ਬਿਲਕੁਲ ਬਿਲਕੁਲ। ਤੇ ਬਾਕੀ ਹੋਰ ਵੀ ਤੁਹਾਡੇ ਅਸਲ ਦਾ ਅਸੀਂ ਨੇ ਮੈਨੂੰ ਲੱਗਦਾ ਕਿ ਆਲਮੋਸਟ ਸਾਰਾ ਕੁਝ ਕਵਰ ਕਰਤਾ। ਜੇ ਹੋਰ ਵੀ ਕੋਈ ਤੁਹਾਡੇ ਸਵਾਲ ਹੋਏ ਤਾਂ ਮੇਰਾ ਨੰਬਰ ਵੀ ਪੇਜ ਤੇ ਹੈ, ਤੇ ਔਰ ਤੁਸੀਂ ਕਮੈਂਟਾਂ ਦੇ ਵਿੱਚ ਵੀ ਸਾਨੂੰ ਦੱਸਿਓ ਤਾਂ ਆਪਾਂ ਜ਼ਰੂਰ ਰਿਪਲਾਈ ਕਰਾਂਗੇ ਉਹਦਾ, ਠੀਕ ਹੈ।
ਔਰ ਟਾਈਮ ਦੇ ਨਾਲ ਨਾਲ ਅਸੀਂ ਇਹਦੇ ਵਿੱਚ ਥੋੜੇ ਜਿਹੇ ਹੋਰ ਚੇਂਜਸ ਵੀ ਲੈ ਕੇ ਆਵਾਂਗੇ, ਕਿਉਂਕਿ ਇੱਕ ਤਾਂ ਸਪੋਕਸ ਆ, ਜਿਵੇਂ ਤੁਹਾਨੂੰ ਪਤਾ ਲੱਗ ਰਿਹਾ ਕਿ ਤਾਰਾਂ ਨੇ, ਠੀਕ ਹੈ। ਇਸ 'ਚ ਹੌਲੀ ਹੌਲੀ ਕਰਕੇ ਬਾਈ ਔਰ ਮੈਂ ਸੋਚਿਆ ਕਿ ਉਹ ਲਵਾਈਏ, ਅਲੋਏ ਪਵਾਈਏ, ਠੀਕ ਹੈ।
ਅਲੋਏ ਅਲੋਏ ਪਵਾਵਾਂਗੇ।
ਇੱਕ ਕਿਉਂਕਿ ਇਸ 'ਚ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਹਵਾ ਦੀ,
ਬਿਲਕੁਲ ਬਿਲਕੁਲ, ਇਹ ਚੀਜ਼ ਸਭ ਤੋਂ ਵੱਡੀ ਹੈ।
ਕਿਉਂਕਿ ਤੁਸੀਂ ਹਵਾ ਨਹੀਂ ਭਰਵਾ ਸਕਦੇ ਸਪੋਕਸ ਵਾਲੇ ਤੋਂ, ਕਿਉਂਕਿ ਬਾਕੀ ਅੱਜ ਕੱਲ੍ਹ ਤੁਸੀਂ ਦੇਖਿਆ ਪੈਟਰੋਲ ਪੰਪਾਂ ਤੇ ਲੰਬੀ ਕੀਲੀ ਵਾਲਾ ਹੁੰਦਾ, ਹਵਾ ਵਾਲਾ, ਉਹ ਉਹਦੇ ਨਾਲ ਭਰਦਾ ਨਹੀਂ। ਇਸ ਲਈ ਇਹ ਗਿਣੇ ਚੁਣਵੇਂ ਪੈਟਰੋਲ ਪੰਪ ਤੇ ਹੀ ਜਾ ਸਕਦਾ ਜਿਨ੍ਹਾਂ ਕੋਲ ਛੋਟੇ ਵਾਲੇ ਹਵਾ ਭਰਨ ਵਾਲੇ ਆ।
ਔਰ ਸਾਨੂੰ ਕੱਲੀ ਹਵਾ ਭਰਾਉਣ ਵਾਸਤੇ ਮੈਨੂੰ ਨਾ ਰਾਤ ਅਸੀਂ ਮੋਹਾਲੀ ਤੋਂ ਚੰਡੀਗੜ੍ਹ 34 ਸੈਕਟਰ ਜਾਣਾ ਪਿਆ ਸੀ ਕੱਲੀ ਹਵਾ ਭਰਨ ਵਾਸਤੇ।
ਬਿਲਕੁਲ ਬਿਲਕੁਲ।
ਬਈ ਇਹ ਬਹੁਤ ਵੱਡੀ ਇਹ ਵੀ ਕਮੀ ਜਿਹੜੀ ਮੈਂ ਭੁੱਲ ਗਿਆ ਸੀ, ਚਲੋ ਬਾਈ ਨੇ ਯਾਦ ਕਰਾ ਤੇ ਇਹ ਵੀ ਕਮੀ ਹੈ ਇਹਦੇ 'ਚ, ਇਹ ਐਵੇਂ ਭਰਦੀ ਨਹੀਂ ਹਵਾ ਇਹਦੇ 'ਚ।
ਬਟ ਇਹ ਹੈ ਕਿ ਜਦ ਅਲੋਏ ਵੀਲਸ ਹੋਣਗੇ ਉਹਦੇ ਚ ਉਹ ਸਾਈਡ ਨੂੰ ਹੁੰਦਾ, ਇਸ ਕਰਕੇ ਹਵਾ ਭਰ ਸਕਦੇ ਆਪਾਂ।
ਤੇ ਹੋਰ ਬਾਈ ਕੁਛ ਰਿਹਾ ਤਾਂ ਨਹੀਂ ਆਪਣਾ ਜਿਹੜਾ ਦਿਖਾਉਣ ਵਾਲਾ, ਦਰਸ਼ਕਾਂ ਨੂੰ ਦਿਖਾਉਣ ਵਾਲਾ ਕੁਛ ਵੀ?
ਇਸ ਤੋਂ ਇਲਾਵਾ ਤਾਂ ਬਾਈ ਕੁਝ ਨਹੀਂ ਰਿਹਾ, ਬਾਕੀ ਸਪੇਸ ਹੈਗੀਆਂ ਨੇ, ਇਹ ਜਿਹੜੇ ਦੋਨੋਂ ਨੇ ਸਪੇਸ ਨੇ, ਠੀਕ ਹੈ। ਇੱਕ ਸਾਈਡ ਬੈਟਰੀ ਵੀ ਹੈ, ਠੀਕ ਹੈ, ਇੱਕ ਸਾਈਡ ਉਹ ਵੀ ਹੈ, ਕੀ ਕਹਿੰਦੇ ਆਪਣਾ ਸਮਾਨ ਰੱਖਣ ਨੂੰ, ਕਿਉਂਕਿ ਇਸ ਟਾਈਮ ਸਮਾਨ ਜ਼ਿਆਦਾ ਹੈ, ਇਸ ਕਰਕੇ ਅਸੀਂ ਖੋਲ ਨਹੀਂ ਰਹੇ।
ਬਿਲਕੁਲ ਬਿਲਕੁਲ ਹਾਂ।
ਬਾਕੀ ਚੇਨ ਕਵਰ ਨਹੀਂ ਹੈ, ਡਬਲ ਐਗਜ਼ੌਸਟ ਹੈ ਇਹਦੇ 'ਚ, ਜਿਹੜੇ ਆਪਣੇ ਐਗਜ਼ੌਸਟ ਨੇ ਡਬਲ ਨੇ, ਦੋਨੋਂ ਸਾਈਡ ਨੇ, ਠੀਕ ਹੈ। ਤੇ ਉਸ ਸਾਈਡ ਇਹਦੇ 'ਚ ਇਹ ਕਿ ਜਦ ਵੀ ਚਾਹੀਏ ਆਪਾਂ ਐਗਜ਼ੌਸਟ ਨੂੰ ਕਢਵਾ ਸਕਦੇ ਹਾਂ, ਕੰਪਨੀ ਕਹਿੰਦੀ ਹੈ।
ਬਿਲਕੁਲ। ਹਾਂ, ਠੀਕ ਹੈ। ਤੇ ਇੱਕ ਹੁਣ ਮੈਂ ਤੁਹਾਨੂੰ ਲਾਸਟ ਤੇ ਗੱਲ ਕਰਨੀ ਕਿ ਮੰਨ ਲਓ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਇਹਦੇ ਬਾਰੇ ਜਾਣਕਾਰੀ ਲੈਣੀ ਹੈ, ਆਪਣਾ ਨੰਬਰ ਚੈਨਲ ਤੇ ਹੈ ਤੇ ਤੁਸੀਂ ਵੀਡੀਓ 'ਚ ਕਮੈਂਟ ਕਰਕੇ ਵੀ ਸਾਨੂੰ ਕਾਲ ਕਰ ਸਕਦੇ ਹੋ, ਜੋ ਵੀ ਜਾਣਕਾਰੀ ਇਸ ਬਾਰੇ ਲੈਣਾ ਚਾਹੁੰਦਾ ਹੈ। ਕਿਉਂਕਿ ਮੈਨੂੰ ਨਾ ਮੈਂ ਰੀਲ ਪਾਈ ਸੀ ਤਾਂ ਮੈਨੂੰ ਤਿੰਨ ਚਾਰ ਬਾਈਆਂ ਨੇ ਮੈਨੂੰ ਕਾਲ ਕੀਤੀ ਸੀ। ਇੱਕ ਬਾਈ ਮੇਰਾ ਭਰਾ ਹੈ ਮਾਝਾ ਬਲੌਗ ਵਾਲਾ, ਬਲੌਗ YouTuber ਹੈ, ਤੇ ਉਹਨੇ ਮੈਨੂੰ ਕਾਲ ਕੀਤੀ ਸੀ, ਕਹਿੰਦਾ ਬਾਈ ਇਹਦੇ ਬਾਰੇ ਦੱਸਿਓ ਜ਼ਰੂਰ, ਆਪਾਂ ਨੇ ਤਾਂ ਹੀ ਵੀਡੀਓ ਕੀਤੀ ਹੈ। ਤੇ ਹੋਰ ਵੀ ਕੋਈ ਸਵਾਲ ਨੇ ਤੁਹਾਡੇ ਤਾਂ ਜ਼ਰੂਰ ਕਰਿਓ, ਕਮੈਂਟ ਕਰਿਓ, ਫੋਨ ਕਰਿਓ, ਕੋਈ ਚੱਕਰ ਨਹੀਂ ਹੈਗਾ, ਠੀਕ ਹੈ ਬਾਈ। ਜੋ ਵੀ ਸਵਾਲ ਹੋਣਗੇ ਆਪਾਂ ਆਨਸਰ ਦੇਣ ਦੀ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਫਸਟ ਆਫ ਆਲ ਅਸੀਂ ਪਹਿਲਾਂ ਵੀਡੀਓ ਤਾਂ ਨਹੀਂ ਪਾਈ ਕਿਉਂਕਿ ਸਾਨੂੰ ਇਹਨਾਂ ਬਾਰੇ ਥੋੜ੍ਹੀ ਜਾਣਕਾਰੀ ਹੈ ਨਹੀਂ ਸੀ, ਅਸੀਂ ਕੰਪਨੀ ਤੋਂ ਜਾਣਕਾਰੀ ਲਈ ਹੈ ਕਿ ਇਹ ਕਿਸ ਚੀਜ਼ ਲਈ ਹੈ, ਤਾਂ ਕਰਕੇ ਪਾਈ ਹੈ ਫਿਰ। ਤੇ ਬਾਕੀ ਜਿਉਂਦੇ ਰਹੋ, ਬਸਦੇ ਰਹੋ, ਖੁਸ਼ ਰਹੋ ਆਪਣੇ ਪਰਿਵਾਰ ਨਾਲ।